ਅੜੇ ਮਤੇ ਅੰਝ ਲਾਉਣਾ ਚਾਹਣਾ ਕਿ ਮਾਨਜੋਬ ਸਾਡੇ ਐਸਐਸਪੀ ਸਾਹਿਬ ਹਰਮਨਜੀਤ ਫਾਸ ਜੀ ਐਸਐਸਪੀ ਸਾਹਿਬ ਮੁਹਾਲੀ ਉਹਨਾਂ ਨੇ ਇੱਕ ਵੱਖਰਾ ਟਾਸਕ ਦਿੱਤਾ ਪੀਓ ਸਟਾਫ ਬਣਾ ਕੇ ਜਿਹਦੇ ਪੀਓ ਸਟਾਫ ਦੇ ਇੰਚਾਰਜ ਲਾਇਏ ਨੇ ਸਰਪੰਸਪੈਕਟਰ ਬਲਵੰਦਰ ਸਿੰਘ ਜੀ ਨੇ ਨਾਲ ਸਾਡੀ ਟੀਮ ਆ ਸਾਰੀ ਬੈਠੀ ਤੇ ਮੈਨੂੰ ਨਾਲ ਉਹਦਾ ਨੋਡ ਲੱਗ ਕੇ ਲਾਇਆ ਜੀ ਤੇ ਉਹਦੇ ਵਿੱਚ ਸੀ ਹੁਣ ਤੱਕ 120 ਦੇ ਕਰੀਬ ਜਿਹੜੇ ਪਗੋੜੇ ਆ ਉਹ ਫੜੇ ਆ ਵਕ ਵਕ ਕਿਸਾਂ ਤੇ ਜਿਹੜਾ ਇਹ ਦੋਸ਼ੀ ਸੀ ਪ੍ਰਾਪੀ ਸੀ ਇਹਨੇ ਸਾਡੇ ਬਹੁਤ ਹੀ ਸਤਿਕਾਰਯੋਗ ਪੱਤਰਕਾਰ ਸੀ ਬੜੇ ਸੀਨੀਅਰ ਪੱਤਰਕਾਰ ਸੀ ਇੱਥੇ ਜਿਵੇਂ ਤੇ ਉਹਨਾਂ ਦੇ ਮਦਰ ਉਹਨਾਂ ਦਾ 2017 ਦੇ ਵਿੱਚ ਬਹੁਤ ਹੀ ਬੇਰਹਿਮੀ ਨਾਲ ਕਤਲ ਕੀਤਾ ਸੀ ਤੇ ਉਸ ਤੋਂ ਬਾਅਦ ਵਿੱਚ ਇਹਨੂੰ ਫੜ ਕੇ ਜਦੋਂ ਅਦਾਲਤ ਦੇ ਥਰੂ ਜੇਲ੍ਹ ਭੇਜਿਆ ਤੇ ਇਹ ਡੂਰਿੰਗ ਕੋਰੋਨਾ ਟਾਈਮ ਇਹਨੂੰ ਬੇਲ ਮਿਲ ਗਈ ਤੇ ਉਸ ਤੋਂ ਬਾਅਦ ਵਿੱਚ ਇਹਨੇ ਬੇਲ ਜੰਪ ਕੀਤੀ ਤੇ ਇਹ ਵਾਪਸ ਜੇਲ੍ਹ ਨਹੀਂ ਗਿਆ ਤੇ ਜਦੋਂ ਅਸੀਂ ਇਹ ਮੁਹਿੰਮ ਛੇੜੀ ਤੇ ਜਿੰਨੇ ਵੀ ਹੀਨਸ ਕ੍ਰਾਈਮ ਦੇ ਮਕਦਮੇ ਆ ਉਹਨਾਂ ਦੇ ਬੋਸ਼ੀ ਆ ਉਹਨਾਂ ਨੂੰ ਪੜਨ ਦੀ ਜਦੋਂ ਮੁਹਿੰਮ ਸ਼ੁਰੂ ਹੋਈ ਤੇ ਇਹਨੂੰ ਬੇਸਿਵਿਟ ਟਰੈਕ ਕਰਨਾ ਸ਼ੁਰੂ ਕੀਤਾ ਜਦੋਂ ਉਹਨੂੰ ਟਰੈਕ ਕਰਨਾ ਸ਼ੁਰੂ ਕੀਤਾ ਤੇ ਅਸੀਂ ਹੌਲੇ-ਹੌਲੇ ਸਾਡੀ ਸਾਰੀ ਟੀਮ ਨੇ ਪਿੱਛੇ ਜਾ ਕੇ ਜਿਹੜੀ ਅਸੀਂ ਇਹਦੇ ਏਰੀਏ 'ਚ ਯੂਪੀ 'ਚ ਪਹੁੰਚੇ ਇਹਦੇ ਪਿੰਡ ਤੱਕ ਪਹੁੰਚੇ ਪਿੱਛੋਂ ਇਹਦੀ ਪੈੜ ਨੱਕਦੇ ਹੋਏ ਅਸੀਂ ਜਦੋਂ ਅੱਗੇ ਆਏ ਤੇ ਸਾਨੂੰ ਪਤਾ ਲੱਗਿਆ ਕਿ ਇਹ ਨੌਇਡਾ ਕਿਸੇ ਸੁਸਾਇਟੀ ਦੇ ਵਿੱਚ ਸਿਕਿਉਰਿਟੀ ਗਾਰਡ ਦੀ ਜੌਬ ਕਰਦਾ। ਉੱਥੇ ਫਿਰ ਇਹ ਮੇਰੀਆਂ ਇਹਨਾਂ ਟੀਮਾਂ ਬੈਠੀਆਂ ਦੋਨੇ ਪਾਸੇ ਤੁਹਾਨੂੰ ਤੁਸੀਂ ਦੇਖ ਰਹੇ ਆ। ਇਹਨਾਂ ਨੇ ਫਿਰ ਉੱਥੇ ਜਾ ਕੇ ਉਹਦੇ ਤੇ ਵਰਕ ਕੀਤਾ। ਉਹਦੀ شناخت ਕੀਤੀ, ਆਈਡੈਂਟੀਫਾਈ ਕੀਤਾ, ਉਹਦੀ ਗਤੀਵਿਧੀਆਂ ਚੈੱਕ ਕੀਤੀਆਂ। ਤੇ ਉਸ ਤੋਂ ਬਾਅਦ ਵਿੱਚ ਫਿਰ ਅਸੀਂ ਉਹਨੂੰ ਇਹਨੂੰ ਅਸੀਂ ਉੱਥੋਂ ਅਰੈਸਟ ਕੀਤਾ ਦਿੱਲੀ ਨੌੜਾ ਤੋਂ ਅਰੈਸਟ ਕਰਕੇ ਹੁਣ ਇਹਨੂੰ ਅਸੀਂ ਮਾਂਜੋ ਪੋਰਟਸ ਪੇਸ਼ ਕਰਕੇ ਇਹਨੂੰ ਫਿਰ ਜੇਲ੍ਹ ਭੇਜ ਦਿੱਤਾ ਕਹਿੰਦਾ ਕਹਿੰਦਾ ਗੁੱਡ ਕਰੈਕਟਰ ਸੀ ਕਹਿੰਦਾ ਉੱਥੇ ਕਹਿੰਦਾ ਸਕੂਪ ਹੀ ਕਰ ਤੋਂ ਮੈਨੇਜਰ ਤੱਕ ਇਹ ਪੋਰਟੇ ਪਹੁੰਚ ਗਿਆ ਹਾਂਜੀ ਉਹ ਉੱਥੇ ਉਹਨਾਂ ਨੇ ਇਹਨੂੰ ਪਹਿਲਾਂ ਸਿਕਿਉਰਿਟੀ ਗਾਰਡ ਦੀ ਜੌਬ ਕੀਤੀ ਫਿਰ ਇਹ ਇਹਨਾਂ ਨੂੰ ਸਿਕਿਉਰਿਟੀ ਦਾ ਹੈੱਡ ਲਾਤਾ ਤੇ ਫਿਰ ਉੱਥੇ ਅੰਦਰ ਜਦੋਂ ਸੋਸਾਇਟੀ ਦੇ ਵਿੱਚ ਮੇਨਟੇਨੈਂਸ ਵਗੈਰਾ ਦੇ ਕੰਮ ਹੁੰਦੇ ਆ ਉਹਦੇ ਵਿੱਚ ਉਹਨੂੰ ਮੈਨੇਜਰ ਕੋਈ ਲਾਤਾ ਤੇ ਉੱਥੇ ਮੈਂ ਤੁਹਾਨੂੰ ਦੱਸਣਾ ਚਾਹੁੰ ਜਿਹਦੇ ਵਿੱਚ ਸਾਡੇ ਰਿਸਪੈਕਟੇਬਲ ਬਡੇ ਸੀਨੀਅਰ ਸਿਟੀਜ਼ਨ ਉਹ ਬੈਠੇ ਨੇ ਜਾਂ ਆਰਮੀ ਦੇ ਆਫੀਸਰ ਵੀ ਉੱਥੇ ਰਹਿੰਦੇ ਸੀ ਤੇ ਮੈਂ ਤੁਹਾਡੇ ਮਾਧਿਅਮ ਜਰੀਏ ਇਹ ਕਹਿਣਾ ਚਾਹੁੰਦਾ ਕਿ ਹਰ ਬੰਦੇ ਦੀ ਜਿਹੜੀ ਹੈ ਵੈਰੀਫਿਕੇਸ਼ਨ ਉਹ ਜ਼ਰੂਰ ਹੋਣੀ ਚਾਹੀਦੀ ਆ ਤੁਸੀਂ ਪੁਲਿਸ ਨੂੰ ਇੰਟੀਮੀਸ਼ਨ ਦਿਓ ਸਾਂਝ ਕੇਂਦਰ ਤੇ ਜਾ ਕੇ ਪਰਫਾਰਮਾ ਉਹਦਾ ਫਿਲ ਕਰਕੇ ਉਹਦਾ ਆਧਾਰ ਕਾਰਡ ਵਗੈਰਾ ਲੈ ਕੇ ਹਰ ਚੀਜ਼ ਫੋਟੋਗ੍ਰਾਫੀ ਕਰਾ ਕੇ ਕੋਈ ਕਿਸੇ ਦੀ ਵੀ ਵੈਰੀਫਿਕੇਸ਼ਨ ਤੁਸੀਂ ਕਰਾਉਣੀ ਚਾਹੁੰਦੇ ਹੋ ਤਾਂ ਪੁਲਿਸ ਨੂੰ ਇੰਟੀਮੀਸ਼ਨ ਦੇ ਕੇ ਉਹਦੀ ਵੈਰੀਫਿਕੇਸ਼ਨ ਕਰਾਓ ਥੈਂਕ ਯੂ ਅੱਗੇ ਮੈਂ ਧਿਆਨ ਚੁਣਾਉਣਾ ਚਾਹੁੰਦਾ ਕਿ ਮਨਜੋਤ ਸਾਡੇ ਐਸ.ਐਸ.ਪੀ. ਸਾਹਿਬ ਹਰਮਨਜੀਤ ਫਾਜ਼ੀ ਐਸ.ਐਸ.ਪੀ. ਸਾਹਿਬ ਮੁਹਾਲੀ ਉਹਨਾਂ ਨੇ ਇੱਕ ਵੱਖਰਾ ਟਾਸਕ ਦਿੱਤਾ ਪੀ.ਓ. ਸਟਾਫ ਬਣਾ ਕੇ ਜਿਹਦੇ ਪੀ.ਓ. ਸਟਾਫ ਦੇ ਇੰਚਾਰਜ ਲਾਇਆ ਨੇ ਸਰ ਇੰਸਪੈਕਟਰ ਬਲਵੰਦਰ ਸਿੰਘ ਜੀ ਨੇ ਨਾਲ ਸਾਡੀ ਟੀਮ ਆ ਸਾਰੀ ਬੈਠੀ ਤੇ ਮੈਨੂੰ ਨਾਲ ਉਹਨਾਂ ਨਾਲ ਅਪਸ ਚ ਲਾਇਆ ਜੀ ਤੇ ਉਹਦੇ ਵਿੱਚ ਸੀ ਹੁਣ ਤੱਕ 120 ਦੇ ਕਰੀਬ ਜਿਹੜੇ ਪਗੋੜੇ ਆ ਉਹ ਫੜੇ ਆ ਵਕ ਵਕ ਕਿਸਾਂ ਤੇ ਜਿਹੜਾ ਇਹ ਦੋਸ਼ੀ ਸੀ ਆਪਰਾਧੀ ਸੀ ਇਹਨੇ ਸਾਡੇ ਬਹੁਤ ਹੀ ਸਤਿਕਾਰਯੋਗ ਪੱਤਰਕਾਰ ਸੀ ਬੜੇ ਸੀਨੀਅਰ ਪੱਤਰਕਾਰ ਸੀ ਇੱਥੇ ਕਿ ਜਿਵੇਂ ਤੇ ਉਹਨਾਂ ਦੇ ਮਦਰ ਉਹਨਾਂ ਦਾ 2017 ਦੇ ਵਿੱਚ ਬਹੁਤ ਹੀ ਬੇਰਹਿਮੀ ਨਾਲ ਕਤਲ ਕੀਤਾ ਸੀ ਤੇ ਉਸ ਤੋਂ ਬਾਅਦ ਵਿੱਚ ਇਹਨੂੰ ਫੜ ਕੇ ਜਦੋਂ ਅਦਾਲਤ ਦੇ ਥਰੂ ਜੇਲ੍ਹ ਭੇਜਿਆ ਤੇ ਇਹ ਡਿਊਰਿੰਗ ਕਰੋਨਾ ਟਾਈਮ ਇਹਨੂੰ ਬੇਲ ਮਿਲ ਗਈ ਤੇ ਉਸ ਤੋਂ ਬਾਅਦ ਵਿੱਚ ਇਹਨੇ ਬੇਲ ਜੰਪ ਕੀਤੀ ਤੇ ਇਹ ਵਾਪਸ ਜੇਲ੍ਹ ਨਹੀਂ ਗਿਆ ਤੇ ਜਦੋਂ ਅਸੀਂ ਇਹ ਮੁਹਿੰਮ ਛੇੜੀ ਤੇ ਜਿੰਨੇ ਵੀ ਹੀਨਸ ਕ੍ਰਾਈਮ ਦੇ ਮੁਕੱਦਮੇ ਆ ਉਹਨਾਂ ਦੇ ਬੋਸ਼ੀ ਆ ਉਹਨਾਂ ਨੂੰ ਫੜਨ ਦੀ ਜਦੋਂ ਮੁਹਿੰਮ ਸ਼ੁਰੂ ਹੋਈ ਤੇ ਇਹਨੂੰ ਬੇਸਿਫੇਟ ਟਰੈਕ ਕਰਨਾ ਸ਼ੁਰੂ ਕੀਤਾ ਜਦੋਂ ਉਹਨੂੰ ਟਰੈਕ ਕਰਨਾ ਸ਼ੁਰੂ ਕੀਤਾ ਤੇ ਅਸੀਂ ਹੌਲੇ-ਹੌਲੇ ਸਾਡੀ ਸਾਰੀ ਟੀਮ ਨੇ ਪਿੱਛੇ ਜਾ ਕੇ ਜਿਹੜੀ ਅਸੀਂ ਇਹਦੇ ਏਰੀਏ 'ਚ ਯੂਪੀ 'ਚ ਪਹੁੰਚੇ ਇਹਦੇ ਪਿੰਡ ਤੱਕ ਪਹੁੰਚੇ ਪਿੱਛੋਂ ਇਹਦੀ ਪੈੜ ਨੱਕਦੇ ਹੋਏ ਅਸੀਂ ਜਦੋਂ ਅੱਗੇ ਆਏ ਤੇ ਸਾਨੂੰ ਪਤਾ ਲੱਗਿਆ ਕਿ ਇਹ ਨੌਇਡਾ ਕਿਸੇ ਸੋਸਾਇਟੀ ਦੇ ਵਿੱਚ ਸਿਕਿਉਰਿਟੀ ਗਾਰਡ ਦੀ ਜੌਬ ਕਰਦਾ। ਉੱਥੇ ਫਿਰ ਇਹ ਮੇਰੀਆਂ ਇਹਨਾਂ ਟੀਮਾਂ ਬੈਠੀਆਂ ਦੋਨੇ ਪਾਸੇ ਤੁਹਾਨੂੰ ਤੁਸੀਂ ਦੇਖ ਰਹੇ ਆ। ਇਹਨਾਂ ਨੇ ਫਿਰ ਉੱਥੇ ਜਾ ਕੇ ਉਹਦੇ ਤੇ ਵਰਕ ਕੀਤਾ। ਉਹਦੀ شناخت ਕੀਤੀ, ਆਈਡੈਂਟੀਫਾਈ ਕੀਤਾ, ਉਹਦੀ ਗਤੀਵਿਧੀਆਂ ਚੈੱਕ ਕੀਤੀਆਂ। ਉਸ ਤੋਂ ਬਾਅਦ ਵਿੱਚ ਫਿਰ ਅਸੀਂ ਉਹਨੂੰ ਇਹਨੂੰ ਅਸੀਂ ਉੱਥੋਂ ਅਰੈਸਟ ਕੀਤਾ ਦਿੱਲੀ ਨੌੜਾ ਤੋਂ ਅਰੈਸਟ ਕਰਕੇ ਹੁਣ ਇਹਨੂੰ ਅਸੀਂ ਮਾਂਜੋ ਪੋਰਟਸ ਵਿੱਚ ਪੇਸ਼ ਕਰਕੇ ਇਹਨੂੰ ਫਿਰ ਜੇਲ੍ਹ ਭੇਜ ਦਿੱਤਾ ਕਹਿੰਦਾ ਕਹਿੰਦਾ ਗੁੱਡ ਕਰੈਕਟਰ ਸੀ ਕਹਿੰਦਾ ਉੱਥੇ ਕਹਿੰਦਾ ਸਕੂਪੀ ਕਰ ਤੋਂ ਮੈਨੇਜਰ ਤੱਕ ਇਹ ਪੋਰਟੇ ਪਹੁੰਚ ਗਿਆ ਹਾਂਜੀ ਉਹ ਉੱਥੇ ਉਹਨਾਂ ਨੇ ਇਹਨੂੰ ਪਹਿਲਾਂ ਸਿਕਿਉਰਿਟੀ ਗਾਰਡ ਦੀ ਜੌਬ ਕੀਤੀ ਫਿਰ ਇਹ ਇਹਨਾਂ ਨੂੰ ਸਿਕਿਉਰਿਟੀ ਦਾ ਹੈੱਡ ਲਾਤਾ ਤੇ ਫਿਰ ਉੱਥੇ ਅੰਦਰ ਜਦੋਂ ਸੋਸਾਇਟੀ ਦੇ ਵਿੱਚ ਮੇਨਟੇਨੈਂਸ ਵਗੈਰਾ ਦੇ ਕੰਮ ਹੁੰਦੇ ਆ ਉਹਦੇ ਵਿੱਚ ਉਹਨੂੰ ਮੈਨੇਜਰ ਕੋਈ ਲਾਤਾ ਤੇ ਉੱਥੇ ਮੈਂ ਤੁਹਾਨੂੰ ਦੱਸਣਾ ਚਾਹ ਜਿਹਦੇ ਵਿੱਚ ਸਾਡੇ ਰਿਸਪੈਕਟੇਬਲ ਬਡੇ ਸੀਨੀਅਰ ਸਿਟੀਜ਼ਨ ਉਹ ਬੈਠੇ ਨੇ ਜਾਂ ਆਰਮੀ ਦੇ ਆਫੀਸਰ ਵੀ ਉੱਥੇ ਰਹਿੰਦੇ ਸੀ ਤੇ ਮੈਂ ਤੁਹਾਡੇ ਮਾਧਿਅਮ ਜਰੀਏ ਇਹ ਕਹਿਣਾ ਚਾਹੁੰਦਾ ਕਿ ਹਰ ਬੰਦੇ ਦੀ ਜਿਹੜੀ ਹੈ ਵੈਰੀਫਿਕੇਸ਼ਨ ਉਹ ਜ਼ਰੂਰ ਹੋਣੀ ਚਾਹੀਦੀ ਆ ਤੁਸੀਂ ਪੁਲਿਸ ਨੂੰ ਇੰਟੀਮੀਸ਼ਨ ਦਿਓ ਸਾਂਝ ਕੇਂਦਰ ਤੇ ਜਾ ਕੇ ਪਰਫਾਰਮਾ ਉਹਦਾ ਫਿਲ ਕਰਕੇ ਉਹਦਾ ਆਧਾਰ ਕਾਰਡ ਵਗੈਰਾ ਲੈ ਕੇ ਹਰ ਚੀਜ਼ ਫੋਟੋਗ੍ਰਾਫੀ ਕਰਾ ਕੇ ਕੋਈ ਕਿਸੇ ਦੀ ਵੀ ਵੈਰੀਫਿਕੇਸ਼ਨ ਤੁਸੀਂ ਕਰਾਉਣੀ ਚਾਹੁੰਦੇ ਹੋ ਤਾਂ ਪੁਲਿਸ ਨੂੰ ਇੰਟੀਮੀਸ਼ਨ ਦੇ ਕੇ ਉਹਦੀ ਵੈਰੀਫਿਕੇਸ਼ਨ ਕਰਾਓ ਥੈਂਕ ਯੂ ハハハハ